ਹੜ੍ਹਾਂ ਵਿੱਚ ਪਿੰਡ ਘੜੁੰਮ ਦੀ ਜ਼ਮੀਨ ਤਹਿਸ ਨਹਿਸ ਹੋ ਗਈ। ਇਸ ਪਿੰਡ ਘੜੁੰਮ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਆਏ ਹਨ। ਉਹਨਾਂ ਨੇ ਇੱਕ ਵਿਅਕਤੀ ਨੂੰ 65,000 ਰੁਪਏ ਮਦਦ ਵਜੋਂ ਦਿੱਤੇ ਨੇ। ਉਸ 65,000 ਕਿਹਨੂੰ ਦਿੱਤਾ, ਕਿਵੇਂ ਦਿੱਤਾ, ਪੇਸ਼ ਹੈ ਪਿੰਡ ਘੜੁੰਮ ਦੇ ਇੱਕ ਆਦਮੀ ਜਿਹੜੇ ਸਾਰੀ ਜਾਣਕਾਰੀ ਦੇ ਰਹੇ ਨੇ।
ਤੁਹਾਡੇ ਕੋਲ ਇੱਥੇ ਹਮਦਰਦੀ ਲਈ ਲੀਡਰ ਆਏ ਕੋਈ?
ਲੀਡਰ ਕੋਈ ਨਹੀਂ ਆਏ। ਇਸ ਤਰ੍ਹਾਂ ਆਏ ਵੀ ਆ ਤੇ ਜਦੋਂ ਬੰਨ੍ਹ ਦੇ ਜ਼ਿਆਦਾ ਜ਼ੋਰ ਸੀ ਉਦੋਂ ਆਏ ਆ। ਉਹ ਆਣ ਕੇ ਨਾਲ ਮਤਲਬ ਹੈਲਪ ਕਰਦੇ ਰਹੇ ਆ, ਜਿਵੇਂ ਵੀ ਸੇਵਾ ਦੇ ਨਾਲ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਬਾਬਾ ਬਰੀ ਚੰਦ ਸਾਹਿਬ ਵਾਲੇ, ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲੇ, ਇਹ ਆਉਂਦੇ ਰਹੇ। ਇਹਨਾਂ ਦੇ ਮਤਲਬ ਗੱਫਾ ਪਾਣੀ ਇਹ ਵਰਤਾਉਂਦੇ ਰਹੇ ਆਣ ਕੇ, ਜੋ ਵੀ ਆਉਂਦੇ ਰਹੇ। ਬਾਕੀ ਤੇ ਇਹਨਾਂ ਨੇ ਆਣ ਕੇ ਰੋਟੀਆਂ ਹੀ ਸੇਕੀਆਂ ਆਪਦੀਆਂ ਕਿਸੇ ਲੀਡਰਾਂ ਨੇ ਵੀ। ਜੇ ਬਾਬਾ ਦੂਜਾ ਬਾਦਲ ਸਾਹਿਬ ਹੀ ਆਏ, ਸੁਖਬੀਰ ਸਿੰਘ, ਤੇ ਇਹ ਵੀ ਆਣ ਕੇ ਆਂਹਦੇ ਵੀ ਚਲੋ ਤੇਲ ਦਵਾਂਗੇ। ਜੇ ਤੇਲ ਦੇਣਗੇ ਵੀ ਤੇ ਮਤਲਬ ਜੇ ਤੇ ਕਿਤੇ ਦਿੱਤਾ ਵਿਚੋਲਿਆਂ ਦੇ ਹੱਥ 'ਚ ਤੇ ਫੇਰ ਤੇ ਸਾਨੂੰ ਕੱਖ ਨਹੀਂ ਮਿਲਦਾ। ਤੇ ਜੇ ਸਿੱਧਾ ਆਪ ਦੇਣ ਆਣ ਕੇ ਕੋਈ ਚੀਜ਼, ਫੇਰ ਸਾਨੂੰ ਮਿਲੂਗੀ।
ਹੁਣ ਦਿੱਤਾ ਹੁਣ ਤੱਕ ਕੁਛ?
ਅਜੇ ਤੱਕ ਕੁਛ ਨਹੀਂ ਮਿਲਿਆ।
ਸੁਖਬੀਰ ਆਏ, ਸੁਖਬੀਰ ਬਾਦਲ ਜੀ?
ਸੁਖਬੀਰ ਬਾਦਲ ਆਏ ਆ ਅੱਜ। ਸਿਰਫ ਕੋਈ ਇੱਥੇ ਗੁਰਦੁਆਰੇ ਸਿੰਘ ਦਾ ਸਿਰਫ ਕਮਰੇ ਪੈਣ ਵਾਲੇ ਸੀ ਉਹਦੇ ਪਿੰਡ ਦੇ ਵਿੱਚ। ਅਸੀਂ ਜੇ ਉਗਰਾਹੀ ਦਿੰਦੇ ਤੇ ਉਹਨੇ ਚਲੋ ਆਪਦੀਆਂ ਛੱਤਾਂ ਪਾਉਂਦਾ, ਜੇ ਪਾਉਂਦਾ ਵੀ ਤੇ ਸਾਡੇ ਦਿੱਤਿਆਂ ਹੀ ਉਹਨੇ ਜਾ ਕੇ ਪਾਉਣੀਆਂ ਸੀ ਘਰੇ। ਉਹਨੂੰ ਸਿਰਫ 65,000 ਰੁਪਈਆ ਗੁਰਦੁਆਰੇ ਸਿੰਘ ਨੂੰ ਦਿੱਤਾ ਵੀ ਜਾ ਕੇ ਆਪਦੇ ਪਿੰਡ ਛੱਤਾਂ ਪਾ ਲਈਂ। ਬਾਕੀ ਹੋਰ ਕੋਈ।
ਉਹ ਬੰਦਾ ਅਕਾਲੀ ਦਲ ਨਾਲ ਜੁੜਿਆ ਸੀ?
ਨਹੀਂ, ਉਹ ਤਾਂ ਮੰਨ ਲਾ ਅਸੀਂ ਕਿਹਾ ਪਿੰਡ ਵੱਲੋਂ ਹੀ ਵੀ ਅਸੀਂ ਇਹਨੂੰ ਜੇ ਉਗਰਾਹੀ ਦੇਵਾਂਗੇ ਤੇ ਇਹਨੇ ਆਪਦਾ ਜਾ ਕੇ ਚਲੋ ਦਾਣਾ ਫੱਕਾ ਵੇਚ ਕੇ ਤੇ ਜਾ ਕੇ ਤੇ ਆਪਦਾ ਬਣਾਉਂਦਾ। ਨਹੀਂ ਜੇ ਸਾਡੇ ਕੋਲ ਹੀ ਹੈ ਨਹੀਂ ਕੁਛ ਤੇ ਅਸੀਂ ਇਹਨੂੰ ਕਿੱਥੋਂ ਦੇ ਦਾਂਗੇ? ਚਲੋ ਇੰਨੀ ਕੁ ਹਮਦਰਦੀ ਕੀਤੀ ਉਹਨੇ ਵੀ ਚੱਲ ਇਹ ਆਪਦਾ ਕਮਰਾ ਬਣਾ ਲੂਗਾ ਜਿਹੜੇ ਡਿੱਗਣ ਡਏ ਆ, ਤੇ ਉਹਦੇ ਵਿੱਚ ਆਪਦਾ ਰਹਿਣ ਬਸੇਰਾ ਬੱਚਿਆਂ ਦਾ ਰਹਿ ਜੂਗਾ, ਸਮਾਨ ਉਹਨਾਂ ਦਾ ਬਚਿਆ।
ਠੀਕ ਹੈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਕੀ ਨਾਮ ਤੁਹਾਡਾ?
ਕਰਤਾਰ ਸਿੰਘ।
ਪਿੰਡ?
ਪਿੰਡ ਘੜੁੰਮ।
ਠੀਕ ਹੈ ਜੀ।